ਜਗਰੂਪ ਸਿੰਘ ਸੇਖਵਾਂ ਨੇ ਕਰੀਬ ਇੱਕ ਕਰੋੜ ਦੀ ਲਾਗਤ ਦੇ ਨਾਲ ਤਿਆਰ ਹੋਣ ਵਾਲੇ ਮੰਡੀਆਂ ਦੇ ਫੜ ਤੇ ਸ਼ੈੱਡ ਦਾ ਦਾਣਾ ਮੰਡੀ ਕਾਹਨੂੰਵਾਨ ਦੇ ਵਿੱਚ ਇੱਕ ਕਰੋੜ ਦੀ ਲਾਗਤ ਦੇ ਨਾਲ ਤਿਆਰ ਹੋਣ ਵਾਲੇ ਸ਼ੈੱਡ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਕਾਦੀਆਂ ਹਲਕੇ ਦੇ ਵਿੱਚ ਕੱਲ੍ਹ ਨੂੰ ਦਾਣਾ ਮੰਡੀ ਧਾਰੀਵਾਲ ਅਤੇ ਕਾਦੀਆਂ ਦੇ ਵਿੱਚ ਵੀ ਇਸੇ ਤਰੀਕੇ ਦੇ ਤਿੰਨ ਸ਼ੈੱਡ ਤਿਆਰ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਸਾਲ ਪੰਜਾਬ ਸਰਕਾਰ ਵੱਲੋਂ ਮੰਡੀਆਂ ਵਿੱਚ ਝੋਨੇ ਦੀ ਖਰੀਦ ਦੇ ਮੁਕੰਮਲ ਪ੍ਰਬੰਧ ਕੀਤੇ ਗਏ ਨੇ। ਕਿਸੇ ਵੀ ਕਿਸਾਨ ਜਾਂ ਆੜ੍ਹਤੀ ਜਾਂ ਸ਼ੈਲਰ ਵਾਲੇ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
ਅੱਜ ਮਾਰਕੀਟ ਕਮੇਟੀ ਕਾਹਨੂੰਵਾਨ ਵਿਖੇ ਨਵਾਂ ਜਿਹੜਾ ਸ਼ੈੱਡ ਵਾ ਉਹ ਬਣ ਜਾ ਰਿਹਾ ਵਾ ਔਰ ਤਕਰੀਬਨ ਅਠਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਕੇ ਤਿਆਰ ਹੋਊਗਾ।
ਜੀ।
ਔਰ ਕੱਲੀ ਇਸੇ 'ਚ ਨਹੀਂ, ਸਾਡੀਆਂ ਤਿੰਨੇ ਮਾਰਕੀਟ ਕਮੇਟੀਆਂ ਜੋ ਵਿਧਾਨ ਸਭਾ ਹਲਕਾ ਕਾਦੀਆਂ 'ਚ ਆਉਂਦੀਆਂ ਨੇ, ਚਾਹੇ ਉਹ ਅ, ਕਾਦੀਆਂ ਹੋਵੇ, ਧਾਰੀਵਾਲ ਹੋਵੇ, ਸਾਰਿਆਂ 'ਚ ਹੀ ਸ਼ੈੱਡ ਜਿਹੜੇ ਆ ਮਨਜ਼ੂਰ ਹੋਏ ਆ। ਔਰ ਬੜੇ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ ਕਿ ਸ਼ੈੱਡ ਜਿਹੜੇ ਆ ਇਹ ਬੜੇ ਲੰਬੇ ਸਮੇਂ ਤੋਂ ਇਹੋ ਸ਼ੈੱਡ ਨੇ, ਨਵੇਂ ਨਹੀਂ ਕੋਈ ਨਹੀਂ ਸੀ ਮਿਲੇ। ਸੋ ਇਹ ਨਵੇਂ ਮਿਲੇ ਆ, ਇਹਦੇ ਨਾਲ ਹੋਰ ਬੜਾ ਵਾਧਾ ਹੋਊਗਾ, ਕਿਉਂਕਿ ਤੁਹਾਨੂੰ ਪਤਾ ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਮੌਸਮ ਖਰਾਬ ਹੁੰਦਾ ਤੇ ਕਾਫੀ ਫਸ ਇੱਥੇ ਅਰਾਈਵਲ ਜਦੋਂ ਆਉਂਦੀ ਆ ਨੁਕਸਾਨ ਹੁੰਦਾ।
ਜੀ।
ਸੋ ਇਹ ਸ਼ੈੱਡ ਨਾਲ ਜਿਹੜੀ ਕਿਸਾਨਾਂ ਦੀ ਔਰ ਆੜ੍ਹਤੀਆਂ ਦੀ ਬੜੀ ਪੁਰਾਣੀ ਮੰਗ ਸੀ ਉਹ ਹੱਲ ਹੋਈ।
ਕਿੰਨੇ ਕਰੋੜ ਦਾ ਤਿੰਨਾਂ 'ਚ ਬਣ ਰਹੇ ਫਿਰ ਜੀ?
ਇਹ ਅਠਾਨਵੇਂ ਲੱਖ ਰੁਪਇਆ ਜਿਹੜਾ ਲਗਭਗ ਇੱਕ ਕਰੋੜ ਰੁਪਇਆ।
ਤਿੰਨਾਂ ਕਮੇਟੀ ਤਿੰਨ ਕਰੋੜ।
ਹਾਂ, ਤਿੰਨ ਕਰੋੜ ਹੋ ਗਏ।
ਹੁਣ ਕਿਸਾਨ ਕੁਝ ਕਹਿ ਰਹੇ ਆੜ੍ਹਤੀ ਵੀ ਯਾਰ ਲੇਟ ਹੋ ਗਿਆ, ਤੁਹਾਡਾ ਕੰਮ ਪ੍ਰਭਾਵਿਤ ਹੋਏਗਾ, ਤਾਂ ਦਿੱਕਤ ਨਹੀਂ ਹੈਗੀ?
ਨਹੀਂ, ਇਹ ਹੌਲੀ ਹੌਲੀ ਅਸੀਂ ਜਿੱਦਾਂ ਸੀਜ਼ਨ 'ਚ ਆ ਉਦੋਂ ਥੋੜ੍ਹਾ ਸਲੋ ਰੱਖਾਂਗੇ ਕਿ ਇਹਨਾਂ ਦਾ ਵੀ ਕੰਮ ਨਾ ਪ੍ਰਭਾਵਿਤ ਹੋਏ। ਔਰ ਸ਼ੁਰੂ ਕਰਨਾ ਸਾਡੀ ਤਾਂ ਮਜਬੂਰੀ ਸੀ ਕਿ ਜੇ ਅਸੀਂ ਸ਼ੁਰੂ ਨਾ ਕਰਦੇ ਤੇ ਇਹ ਪੈਸੇ ਲੈਪਸ ਹੋ ਜਾਣੇ ਸੀਗੇ। ਸੋ ਇਸ ਕਰਕੇ ਸਾਨੂੰ ਸੀਜ਼ਨ 'ਚ ਹੀ ਕੰਮ ਜਿਹੜਾ ਸ਼ੁਰੂ ਕਰਨਾ ਪਿਆ।
ਬਹੁਤ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ, ਮੇਰੇ ਮਹਿਬੂਬ ਨੇਤਾ। ਮੈਨੂੰ ਸਭ ਤੋਂ ਵੱਧ ਮਾਣ ਇਸ ਮਾਰਕੀਟ ਕਮੇਟੀ ਤੇ ਇਹ ਆ ਵੀ ਮੇਰੇ ਮਹਿਬੂਬ ਨੇਤਾ ਸਰਦਾਰ ਜਗਰੂਪ ਸਿੰਘ ਸੇਖਵਾਂ ਵੀ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਅੱਜ ਤੋਂ ਸੋਲਾਂ ਸਤਾਰਾਂ ਸਾਲ ਪਹਿਲਾਂ ਰਹਿ ਕੇ ਗਏ ਨੇ। ਉਹਨਾਂ ਦੀ ਬਦੌਲਤ ਇਹ ਮੇਰੀ ਮੰਡੀ ਬਹੁਤ ਵਧੀਆ ਚੱਲ ਰਹੀ ਆ। ਅੱਜ ਸੇਖਵਾਂ ਸਾਹਿਬ ਜੀ ਨੇ ਦੋ ਸੈੱਟ ਪਹਿਲਾਂ ਵਾ, ਅੱਜ ਤੀਜੇ ਸੈੱਟ ਦਾ ਉਦਘਾਟਨ ਕੀਤਾ ਵਾ ਵੀ ਜਿਹੜਾ ਵੀ ਤਕਰੀਬਨ ਅਠਾਨਵੇਂ ਲੱਖ ਰੁਪਏ ਦੇ ਨਾਲ ਵੀ ਸ਼ੁਰੂਆਤ ਹੋਣ ਲੱਗੀ ਆ। ਇਹ ਆੜ੍ਹਤੀਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਪਹਿਲਾਂ ਹੀ ਠੇਕੇਦਾਰ ਨੂੰ ਕਹਿਤਾ, ਉਹਨਾਂ ਨੇ ਥੱਲੇ ਪਿੱਲਰ ਹੀ ਭਰ ਕੇ ਉੱਥੇ ਕੰਮ ਕਰ ਦੇਣਾ ਤੇ ਉਹਨਾਂ ਨੇ ਸਾਰਾ ਕੰਪਲੀਟ ਕਰ ਦੇਣਾ ਵਾ। ਆੜ੍ਹਤੀ ਆਪਣਾ ਜਿੱਦਾਂ ਮਰਜ਼ੀ ਝੋਨਾ ਲਾਉਣ, ਜੋ ਮਰਜ਼ੀ ਕਰਨ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਅਸੀਂ ਠੇਕੇਦਾਰਾਂ ਨਾਲ ਪਹਿਲਾਂ ਹੀ ਸਾਰੀ ਗੱਲਬਾਤ ਹੋ ਚੁੱਕੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਾਰਕੀਟ ਕਮੇਟੀ ਕਾਹਨੂੰਵਾਨ ਤੇ ਪਹੁੰਚਣ ਦਾ, ਖਾਸ ਕਰਕੇ ਜਗਰੂਪ ਸਿੰਘ ਜੀ ਸੇਖਵਾਂ।
Jatinder Sodhi, K R T News Network.